ਢੀਂਗਰਾ ਜੀ, ਇੱਕ ਪਾਸੇ ਕਾਰਪੋਰੇਸ਼ਨ ਕਹਿੰਦੇ ਬਹੁਤ ਵਿੱਤੀ ਸੰਕਟ 'ਚ ਆ, ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਲਈ ਪੈਸੇ ਨਹੀਂ, ਮੁਲਾਜ਼ਮਾਂ ਦੇ ਜੀਪੀ ਫੰਡ ਕਢਵਾ ਕੇ ਤੇ ਤਨਖਾਹਾਂ ਦਿੱਤੀਆਂ ਜਾ ਰਹੀਆਂ। ਉਹ ਦੂਸਰੇ ਪਾਸੇ ਪਤਾ ਲੱਗਾ ਵੱਡੇ ਘਪਲੇ ਚੱਲ ਰਹੇ ਨੇ।
ਇਹ ਗੱਲ ਬਿਲਕੁਲ ਸੱਚੀ ਹੈ ਜੀ। ਇੱਕ ਪਾਸੇ ਤਾਂ ਕਾਰਪੋਰੇਸ਼ਨ ਕੋ ਆਪਦੀ ਵਿੱਤੀ ਸਥਿਤੀ ਪਹਿਲਾਂ ਹੀ ਠੀਕ ਨਹੀਂ ਹੈ, ਪਹਿਲਾਂ ਹੀ ਕਾਰਪੋਰੇਸ਼ਨ ਆਪਦੇ ਘੁੱਟਨਿਆਂ ਤੇ ਆ ਚੁੱਕਿਆ ਤੇ ਦੂਸਰੇ ਪਾਸੇ ਅਫਸਰ ਮਿਲ ਕੇ ਕੋਈ ਕਸਰ ਨਹੀਂ ਛੱਡ ਰਹੇ। 72,000 ਰੁਪਏ ਵਾਲੀ ਚੀਜ਼ ਗਰੀਬ ਬੰਦਿਆਂ ਲਈ 120 ਰੁਪਏ ਚ ਪ੍ਰੋਵੀਜ਼ਨ ਇਹਨਾਂ ਨੇ ਰੱਖੀ ਹੈ।
ਕਾਉਂਸਲਰ ਜਦੋਂ ਰਿਕਮੈਂਡ ਕਰ ਦਿੰਦਾ, ਸਾਰਾ ਕੁਝ ਵੈਰੀਫਾਈ ਕਰਕੇ, ਫਿਰ ਜਿਹੜਾ 72,000 ਰੁਪਈਆ ਕਾਰਪੋਰੇਸ਼ਨ ਮੁਆਫ ਕਰਦੀ, ਮੇਰੇ ਖਿਆਲ ਕੰਪੀਟੈਂਟ ਅਥਾਰਟੀ ਕਮਿਸ਼ਨਰ ਹੋਊਗਾ। ਕਮਿਸ਼ਨਰ ਨੂੰ ਵੀ ਰਾਈਟ ਆ ਵੀ ਜਿਹੜਾ ਕਾਉਂਸਲਰ ਨੇ ਰਿਕਮੈਂਡ ਕੀਤਾ, ਵੈਰੀਫਾਈ ਕੀਤਾ, ਉਹਨੂੰ ਕੋਈ ਵੈਰੀਫਾਈ ਕਰਨ ਦਾ ਵੀ ਜੇ ਉਹਨੂੰ ਡਾਊਟ ਲੱਗੇ ਵੀ ਇਹ ਦੇਖਣਾ ਪੈਣਾ ਵੀਕਰ ਸੈਕਸ਼ਨ ਦਾ, ਉਹ ਵੀ ਕਰਦਾ ਕੋਈ ਪੜਚੋਲ?
ਇੱਕ ਹਰਦੀਪ ਸਿੰਘ ਨਾਮ ਤੋਂ ਸੈਕਟਰ 41 ਦੇ ਉੱਥੇ ਗਵਰਨਮੈਂਟ EMPLOYEE ਨੇ, ਉਹ ਪਹਿਲੀ ਗੱਲ ਇਕਨੋਮਿਕ ਵੀਕਰ ਸੈਕਸ਼ਨ 'ਚ ਨਹੀਂ ਆਉਂਦੇ। ਕਾਉਂਸਲਰ ਨੇ ਜੇ ਰਿਕਮੈਂਡ ਕੀਤਾ ਹੈ, ਮੈਂ ਦੂਸਰੀ ਗੱਲ ਤੇ ਆਨਾ, ਇਹ ਵੀ ਇੱਕ ਬਹੁਤ ਵੱਡਾ ਮੁੱਦਾ ਹੈ। ਮੈਂ ਵੀ ਚਾਹੁੰਦਾ ਤੁਸੀਂ ਇਸ ਚੀਜ਼ ਤੇ ਵੀ ਸਕੈਮ ਕਰੋ। ਇਹ ਵੀ ਇੱਕ ਸਕੈਮ ਚੱਲ ਰਿਹਾ। ਬਹੁਤ ਸਾਰੇ ਕਾਉਂਸਲਰ ਦੀਆਂ ਜਾਲੀ ਸਟੈਂਪਾਂ ਵੀ ਬਣੀਆਂ ਹੋਈਆਂ। ਇਹਦੇ ਤੇ ਵੀ ਮੈਂ ਚਾਹੁੰਦਾ Chandigarh Dinbhar ਬਹੁਤ ਵੱਡੇ ਖੁਲਾਸੇ ਕਰਦਾ, ਬਹੁਤ ਅੱਛਾ ਕੰਮ ਕਰਦਾ, ਲੋਕਾਂ ਲਈ ਕੰਮ ਕਰਦਾ, ਤਾਂ ਮੈਂ ਚਾਹੁੰਦਾ ਤੁਸੀਂ ਇਹਦੀ ਵੀ ਤਹਿ ਤੇ ਜਾਓ। ਉਹ ਜਿਹੜੇ ਕਾਉਂਸਲਰ ਹੈ, ਉਹਦੀਆਂ ਵੀ ਸਟੈਂਪਾਂ ਅੱਜ ਕੱਲ੍ਹ ਵਿਕ ਰਹੀਆਂ ਮਾਰਕੀਟ।
ਤੁਹਾਡੇ ਵੀ ਸਾਈਨ ਹੋਣੇ ਜ਼ਰੂਰੀ ਸੀ?
ਜ਼ਰੂਰੀ ਸੀ, ਪਰ ਮੇਰੇ ਉਹਦੇ ਤੇ ਸਾਈਨ ਨਹੀਂ ਹੈ।
ਓਕੇ, ਸੈਕਟਰ 41 ਵਾਲੇ ਦੇ ਸਾਈਨ ਹੈਗੇ ਨੇ?
ਮੇਰੇ ਸਾਈਨ ਇਹ ਮੈਨੂੰ ਨਹੀਂ ਪਤਾ, ਕਿਉਂਕਿ ਇਹ ਖਬਰ ਮੈਂ ਵੀ ਜਾਂਚ ਦਾ ਪਤਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਨੂੰ ਇਹ ਪਤਾ ਚੱਲ ਰਿਹਾ ਉਹ ਜਿਹੜਾ ਕਾਗਜ਼ ਹੈ ਇਸ ਟਾਈਮ ਕਾਗਜ਼ਾਂ 'ਚ ਮਿਲ ਹੀ ਨਹੀਂ ਰਿਹਾ, ਉਹ ਕਾਗਜ਼ ਨੂੰ ਗਾਇਬ ਕਰ ਦਿੱਤਾ ਗਿਆ। ਮੈਂ ਹਾਊਸ 'ਚ ਇਹੀ ਰਿਕਮੈਂਡੇਸ਼ਨ ਦਿੱਤੀ ਸੀ ਵੀ ਜਿਹੜੀ ਫੈਸਿਲਿਟੀ ਸਿਰਫ ਗਰੀਬਾਂ ਤੱਕ ਰੱਖੋ। ਮੇਰੇ 37 ਸੈਕਟਰ ਦੇ ਕਮਿਊਨਿਟੀ ਸੈਂਟਰ 'ਚ ਫ੍ਰੀ ਆਫ ਕੋਸਟ ਬੁਕਿੰਗਾਂ ਹੋਈਆਂ, ਲੇਕਿਨ ਜਿਹੜਾ ਦੂਲ੍ਹਾ ਆ ਰਿਹਾ ਉਹ BMW ਤੇ ਮਰਸੀਡੀਜ਼ ਬਾਹਰ ਖੜੀਆਂ ਫੁੱਲਾਂ ਨਾਲ ਸਜੀਆਂ।
ਚੰਡੀਗੜ੍ਹ ਨਗਰ ਨਿਗਮ 'ਚ ਇੱਕ ਵੱਡੇ ਘਪਲੇ ਦਾ ਮਾਮਲਾ ਚੱਲ ਰਿਹਾ, ਬੜੀ ਚਰਚਾ ਹੈ। ਚੰਡੀਗੜ੍ਹ ਦੇ ਜਿਹੜੇ ਕਮਿਊਨਿਟੀ ਸੈਂਟਰ ਨੇ ਉਹ ਵੀ ਬੜੇ ਚਰਚਾ 'ਚ ਰਹਿੰਦੇ ਨੇ, ਬੜੇ ਖੂਬਸੂਰਤ ਬਣਾਏ ਨੇ, ਪਰ ਖਬਰ ਇਹ ਹੈ ਵੀ ਕਮਿਊਨਿਟੀ ਸੈਂਟਰਾਂ ਦੇ ਨਾਂ ਤੇ ਲੱਖਾਂ ਰੁਪਏ ਦੇ, ਕਰੋੜਾਂ ਰੁਪਏ ਦੇ ਘਪਲੇ ਚੱਲ ਰਹੇ ਨੇ। ਇੱਕ ਇੱਦਾਂ ਦਾ ਮਾਮਲਾ ਸਾਹਮਣੇ ਆਇਆ, ਕਿਸੇ ਵਿਅਕਤੀ ਨੇ ਕਮਿਊਨਿਟੀ ਸੈਂਟਰ ਬੁੱਕ ਕਰਾਉਣ ਲਈ 55,000 ਰੁਪਏ ਦਿੱਤੇ, ਪਰ ਜਦੋਂ ਉਹਨੂੰ ਰਸੀਦ ਮਿਲੀ ਤੇ ਉਹਦੇ ਤੇ ਜ਼ੀਰੋ ਸੀ। ਇਹ ਸਾਰੇ ਮੁੱਦੇ ਉੱਪਰ ਵੱਡੇ ਪੱਧਰ ਤੇ ਕੰਪਲੇਂਟ ਵੀ ਕੀਤੀ ਹੈ ਔਰ ਇਹਦੇ ਤੇ ਪੂਰੀ ਘੋਖ ਕਰ ਰਹੇ ਨੇ ਕਾਉਂਸਲਰ ਜੋਗੇਸ਼ ਢੀਂਗਰਾ ਜੀ, ਜਿਹੜੇ ਆਮ ਆਦਮੀ ਪਾਰਟੀ ਦੇ ਕਾਉਂਸਲਰ ਨੇ, ਆਮ ਆਦਮੀ ਪਾਰਟੀ ਚੰਡੀਗੜ੍ਹ ਦੇ ਮੁੱਖ ਬੁਲਾਰੇ ਵੀ ਨੇ। ਅੱਜ ਉਹਨਾਂ ਨਾਲ ਗੱਲ ਕਰਾਂਗੇ। ਢੀਂਗਰਾ ਜੀ, ਇੱਕ ਪਾਸੇ ਕਾਰਪੋਰੇਸ਼ਨ ਕਹਿੰਦੇ ਬਹੁਤ ਵਿੱਤੀ ਸੰਕਟ 'ਚ ਆ, ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਲਈ ਪੈਸੇ ਨਹੀਂ, ਮੁਲਾਜ਼ਮਾਂ ਦੇ ਜੀਪੀ ਫੰਡ ਕਢਵਾ ਕੇ ਤੇ ਤਨਖਾਹਾਂ ਦਿੱਤੀਆਂ ਜਾ ਰਹੀਆਂ, ਉਹ ਦੂਸਰੇ ਪਾਸੇ ਪਤਾ ਲੱਗਾ ਵੱਡੇ ਘਪਲੇ ਚੱਲ ਰਹੇ ਨੇ।
ਬਿਲਕੁਲ ਜੀ, ਸਭ ਨਾਲੋਂ ਪਹਿਲਾਂ ਮੈਂ Chandigarh Dinbhar ਦਾ ਵੀ ਸ਼ੁਕਰੀਆ ਅਦਾ ਕਰਦਾ ਵੀ ਉਹਨਾਂ ਨੇ ਬਹੁਤ ਹੀ ਅੱਛਾ ਇੱਕ ਮੁੱਦਾ ਜਿਹੜਾ ਚੰਡੀਗੜ੍ਹ ਦੇ ਲੋਕਾਂ ਨਾਲ ਜੁੜਿਆ ਹੋਇਆ ਮੁੱਦਾ ਹੈ, ਉਹਨੂੰ ਹਾਈਲਾਈਟ ਵੀ ਕੀਤਾ ਤੇ ਜਿਹੜਾ ਸਕੈਮ ਇਹ ਚੱਲ ਰਿਹਾ ਕਾਰਪੋਰੇਸ਼ਨ ਦੇ ਵਿੱਚ Chandigarh Dinbhar ਨੇ ਕਰਿਆ, ਇਸ ਲਈ ਮੈਂ ਇਹਨਾਂ ਦਾ ਧੰਨਵਾਦ ਵੀ ਕਰਨਾ ਕਿਉਂਕਿ ਇਹ ਲੋਕਾਂ ਨਾਲ ਜੁੜਿਆ ਹੋਇਆ ਸਿੱਧਾ ਮੁੱਦਾ ਹੈ ਤੇ ਗਰੀਬਾਂ ਦੀ ਇੱਥੇ ਮਾਰ ਮਾਰੀ ਜਾ ਰਹੀ ਹੈ ਤੇ ਉਹਦੇ ਕਰਕੇ ਹੀ ਮੈਂ ਇਹ ਸਮਝਦਾ ਵੀ ਇਹ ਜਿਹੜਾ Dinbhar ਚੈਨਲ ਹੈ ਇਹ ਬਹੁਤ ਹੀ ਤਰੱਕੀਆਂ ਬੁਲੰਦੀਆਂ ਤਾਈਓ ਛੂ ਰਿਹਾ ਦਿਨ ਬ ਦਿਨ।
ਇਹ ਸਕੈਂਡਲ ਬੇਨਕਾਬ ਵੀ Chandigarh Dinbhar. ਮਿਹਰਬਾਨੀ, thank you.
ਤੇ ਦੂਸਰੀ ਗੱਲ ਜਿਹੜੀ ਤੁਸੀਂ ਇਹ ਗੱਲ ਕਰ ਰਹੇ ਹੋ, ਇਹ ਗੱਲ ਬਿਲਕੁਲ ਸੱਚੀ ਹੈ ਜੀ। ਇੱਕ ਪਾਸੇ ਤਾਂ ਕਾਰਪੋਰੇਸ਼ਨ ਕੋ ਆਪਦੀ ਵਿੱਤੀ ਸਥਿਤੀ ਪਹਿਲਾਂ ਹੀ ਠੀਕ ਨਹੀਂ ਹੈ, ਪਹਿਲਾਂ ਹੀ ਕਾਰਪੋਰੇਸ਼ਨ ਆਪਦੇ ਘੁੱਟਨਿਆਂ ਤੇ ਆ ਚੁੱਕਿਆ ਤੇ ਦੂਸਰੇ ਪਾਸੇ ਅਫਸਰ ਮਿਲ ਕੇ ਕੋਈ ਕਸਰ ਨਹੀਂ ਛੱਡ ਰਹੇ, ਐਡੇ ਵੱਡੇ ਘਪਲੇ ਇੱਥੇ ਹੋ ਰਹੇ ਨੇ, ਉਹਦੀ ਇੱਕ ਜਾਂਚ ਵੀ ਹੋਣੀ ਚਾਹੀਦੀ ਹੈ।
ਹੂੰ ਹੂੰ ਜੀ। ਹੂੰ
ਇਸੇ ਲਈ ਅਸੀਂ ਚੀਫ ਸੈਕਟਰੀ ਸਾਹਿਬ ਨੂੰ ਵੀ ਮਿਲ ਕੇ ਆਏ ਹਾਂ।
ਪਹਿਲਾਂ ਤੁਸੀਂ ਥੋੜ੍ਹਾ ਜਿਹਾ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ ਵੀ ਘਪਲਾ ਹੈ ਕੀ ਹੈ।
ਦੇਖੋ, ਘਪਲਾ ਇਹ ਹੈ ਜੀ, ਕਮਿਊਨਿਟੀ ਸੈਂਟਰ ਚੰਡੀਗੜ੍ਹ ਦੇ ਜਿਹੜੇ ਬਣੇ ਨੇ, ਇਹਦੇ ਵਿੱਚ ਇੱਕ ਪ੍ਰੋਵੀਜ਼ਨ ਰੱਖੀ ਗਈ।
ਜੀ। ਹੂੰ
ਪ੍ਰੋਵੀਜ਼ਨ 'ਚ ਇਹ ਰੱਖਿਆ ਗਿਆ ਵੀ ਜੇ ਮੰਨ ਲਓ ਕੋਈ ਗਰੀਬ ਬੱਚਾ ਹੈ, ਗਰੀਬ ਪਰਿਵਾਰ ਹੈ, ਉਹ ਆਪਦੀ ਬੇਟੀ ਦੀ ਸ਼ਾਦੀ ਇੱਥੇ ਫ੍ਰੀ ਆਫ ਕੋਸਟ ਬੁਕਿੰਗ ਕਰਾ ਕੇ ਕਰਾ ਸਕਦਾ ਹੈ।
ਹੂੰ ਹੂੰ ਬੇਟੀ ਬੇਟੇ ਦੋਨਾਂ ਦੀ?
ਹਾਊਸ ਨੇ ਬੇਟੀ ਦੀ, ਹਾਂਜੀ, ਇਹਦੇ ਵਿੱਚ ਬੇਟੀ ਦੀ ਵੀ ਤੇ ਬੇਟੇ ਦੇ ਵੀ, ਜਿਹੜਾ ਵੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਉਹ ਇੱਥੇ ਆਪਦਾ ਮੇਲ ਫੀਮੇਲ ਆਪਦਾ ਬੁਕਿੰਗ ਕਰਕੇ ਫ੍ਰੀ ਆਫ ਕੋਸਟ ਕਰਾ ਸਕਦੇ ਆ।
ਸਿਰਫ ਬੇਟੀ ਦੀ? ਬੇਟੀ ਦੀ ਫ੍ਰੀ ਹੋ ਸਕਦੀ ਹੈ। ਅੱਛਾ, ਦੋਨੋਂ ਮੇਲ ਫੀਮੇਲ ਦੇ ਜੀ।
ਉਹਦੇ ਲਈ ਜਿਹੜਾ ਉੱਥੋਂ ਦਾ ਕਾਉਂਸਲਰ ਹੁੰਦਾ, ਕੰਸਰਨਡ ਕਾਉਂਸਲਰ ਉਸ ਏਰੀਏ ਦਾ, ਉਹ ਫਾਰਮ ਦੇ ਉੱਪਰ ਆਪਦੀ ਸਟੈਂਪ ਲਾਉਂਦਾ ਤੇ ਨਾਲ ਲਿਖ ਕੇ ਦਿੰਦਾ ਵੀ ਇਹ they belong to EWS category ਜਾਂ ਪੂਅਰ ਕਲਾਸ ਤੋਂ ਇਹ ਬਿਲੋਂਗ ਕਰਦੇ ਆ ਤੇ ਇਹਨਾਂ ਦਾ ਜੋ ਹਾਊਸ ਦੀ ਪ੍ਰੋਵੀਜ਼ਨ ਹੈ, ਜੋ ਹਾਊਸ ਨੇ ਪਰਮਿਸ਼ਨ ਦਿੱਤੀ ਹੈ, ਉਹਦੇ ਤਹਿਤ ਇਹ ਫ੍ਰੀ ਆਫ ਕੋਸਟ ਹੁੰਦਾ, ਰੀਕਮੈਂਡ ਕਰ ਦਿੰਦਾ।
ਕੰਸਰਨਡ ਕਾਉਂਸਲ ਜੀ, ਰਿਕਮੈਂਡ ਕਰ ਦਿੰਦਾ, ਠੀਕ ਹੈ,
ਉਹ ਫਿਰ ਫਾਈਲ ਜਾਂਦੀ ਹੈ MC sector 17 ਵਿੱਚ, ਬੁਕਿੰਗ ਬ੍ਰਾਂਚ ਵਿੱਚ।
ਠੀਕ ਹੈ,
ਉਹ ਫਾਈਲ ਅੱਗੇ ਕਮਿਸ਼ਨਰ ਸਾਹਿਬ ਤੱਕ ਪਹੁੰਚਦੀ ਹੈ, ਉਹਨਾਂ ਦੇ ਸਾਈਨ ਹੁੰਦੇ ਆ ਤੇ ਫਿਰ ਜਾ ਕੇ ਉਹਨਾਂ ਨੂੰ ਸੰਪਰਕ ਵਿੱਚ ਉਹ ਫਾਰਮ ਜਮ੍ਹਾਂ ਹੋ ਕੇ ਉਹਨਾਂ ਦੀ ਫ੍ਰੀ ਆਫ ਕੋਸਟ ਜਿਹੜੇ 120 ਰੁਪਏ ਲੱਗਦੇ ਆ, ਅਦਰਵਾਈਜ਼ 72,000 ਰੁਪਇਆ ਬੁਕਿੰਗ ਦਾ ਹੁੰਦਾ।
ਓਕੇ।
72,000 ਰੁਪਏ ਵਾਲੀ ਚੀਜ਼ ਗਰੀਬ ਬੰਦਿਆਂ ਲਈ 120 ਰੁਪਏ 'ਚ ਪ੍ਰੋਵੀਜ਼ਨ ਇਹਨਾਂ ਨੇ ਰੱਖੀ ਹੈ।
ਜਦੋਂ ਕਾਉਂਸਲਰ ਰਿਕਮੈਂਡ ਕਰਦਾ ਉਹ ਕੀ ਵੈਰੀਫਾਈ ਕਰਦਾ ਹੈ?
ਕਾਉਂਸਲਰ ਇਹ ਵੈਰੀਫਾਈ ਕਰਦਾ ਹੈ ਵਾਕਈ ਕਲੋਨੀ ਏਰੀਏ ਦਾ ਬੰਦਾ ਹੈ ਇਹ, ਇਹਦੀ ਜਿਹੜਾ ਇਨਕਮ ਹੈ ਉਹ ਜਿੰਨੀ ਗਵਰਨਮੈਂਟ ਨੇ ਡਿਸਾਈਡ ਕੀਤੀ ਹੋਈ ਹੈ ਉਹਦੇ ਤੋਂ ਘੱਟ ਹੈ, ਵੀਕਰ ਸੈਕਸ਼ਨ ਦੀ, ਜਾਂ ਉਹਦੇ ਕੋਲ ਕੋਈ ਪੀਲਾ ਕਾਰਡ ਹੁੰਦਾ ਜਾਂ ਕੋਈ ਇਨਕਮ ਦਾ ਸਰਟੀਫਿਕੇਟ ਹੁੰਦਾ, ਉਹ ਨਾਲ ਲੱਗਦਾ।
ਵੀਕਰ ਸੈਕਸ਼ਨ ਵਾਲੀ।
ਉਹਦਾ ਰਾਸ਼ਨ ਕਾਰਡ ਵਿੱਚ ਬੱਚਿਆਂ ਦੇ ਨਾਮ ਲਿਖੇ ਹੁੰਦੇ, ਸਭ ਕੁਝ ਵੈਰੀਫਾਈ ਕਰਨ ਤੋਂ ਬਾਅਦ ਕਾਉਂਸਲਰ ਦੀ ਰਿਕਮੈਂਡੇਸ਼ਨ ਦਿੰਦਾ।
ਕਾਉਂਸਲਰ ਜਦੋਂ ਰਿਕਮੈਂਡ ਕਰ ਦਿੰਦਾ, ਸਾਰਾ ਕੁਝ ਵੈਰੀਫਾਈ ਕਰਕੇ, ਫਿਰ ਜਿਹੜਾ 72,000 ਰੁਪਈਆ ਕਾਰਪੋਰੇਸ਼ਨ ਮੁਆਫ ਕਰਦੀ, ਮੇਰੇ ਖਿਆਲ ਕੰਪੀਟੈਂਟ ਅਥਾਰਟੀ ਕਮਿਸ਼ਨਰ ਹੋਊਗਾ। ਕਮਿਸ਼ਨਰ ਨੂੰ ਵੀ ਰਾਈਟ ਆ ਵੀ ਜਿਹੜਾ ਕਾਉਂਸਲਰ ਨੇ ਰਿਕਮੈਂਡ ਕੀਤਾ, ਵੈਰੀਫਾਈ ਕੀਤਾ, ਉਹਨੂੰ ਕੋਈ ਵੈਰੀਫਾਈ ਕਰਨ ਦਾ ਵੀ ਜੇ ਉਹਨੂੰ ਡਾਊਟ ਲੱਗੇ ਵੀ ਇਹ ਦੇਖਣਾ ਪੈਣਾ ਵੀਕਰ ਸੈਕਸ਼ਨ ਦਾ, ਉਹ ਵੀ ਕਰਦਾ ਕੋਈ ਪੜਚੋਲ?
ਬਿਲਕੁਲ, ਕਮਿਸ਼ਨਰ ਸਾਹਿਬ ਕੋਲ ਐਕਸਕਲੂਸਿਵ ਪਾਵਰ ਰਹਿੰਦੀ ਹੈ। ਉਹ ਜੇ ਉਹ ਚਾਹਣ, ਜੇ ਉਹਨਾਂ ਨੂੰ ਡਾਊਟਫੁਲ ਲੱਗੇ, ਉਹ ਕਿਸੇ ਵੀ ਕੇਸ ਨੂੰ ਰਿਜੈਕਟ ਵੀ ਕਰ ਸਕਦੇ ਆ। ਪਰ ਜਿਹੜਾ ਇਹ ਮਾਮਲਾ ਹੁਣ ਉਜਾਗਰ ਹੋਇਆ, ਉਹਦੇ ਵਿੱਚ ਤਾਂ ਸ਼ਰੇਆਮ ਚੋਰੀ ਸਾਹਮਣੇ ਨਜ਼ਰ ਆ ਰਹੀ ਹੈ।
ਹੂੰ ਹੂੰ ਕਿਵੇਂ ਕਿਵੇਂ?
ਉਹ ਮੈਂ ਜਨਤਾ ਨੂੰ, ਚੰਡੀਗੜ੍ਹ ਦੀ ਜਨਤਾ ਨੂੰ ਇਹ ਦੱਸਣਾ ਚਾਹੁੰਦਾ, ਇੱਕ ਹਰਦੀਪ ਸਿੰਘ ਨਾਮ ਤੋਂ ਸੈਕਟਰ 41 ਦੇ ਉੱਥੇ ਗਵਰਨਮੈਂਟ EMPLOYEE ਨੇ। ਉਹ ਪਹਿਲੀ ਗੱਲ ਇਕਨੋਮਿਕ ਵੀਕਰ ਸੈਕਸ਼ਨ 'ਚ ਨਹੀਂ ਆਉਂਦੇ। ਦੂਸਰੀ ਗੱਲ, ਉਹ ਕਮਿਊਨਿਟੀ ਸੈਂਟਰ ਦੀ ਬੁਕਿੰਗ ਦਾ ਪ੍ਰੋਸੈਸ ਪਤਾ ਕਰਨ ਜਾਂਦੇ ਆ ਸ਼ਾਦੀ ਵਾਸਤੇ। ਉਹਨਾਂ ਨੂੰ ਇਹ ਪਤਾ ਚੱਲਦਾ ਵੀ ਇਹ 72,000 ਰੁਪਏ ਦੀ ਬੁਕਿੰਗ ਹੈ।
ਹੂੰ
ਕਾਰਪੋਰੇਸ਼ਨ ਦਾ ਇੱਕ EMPLOYEE ਉਹਨਾਂ ਨੂੰ ਮਿਲਦਾ, ਉਹ ਇਹ ਕਹਿੰਦਾ ਵੀ ਵੈਸੇ ਇਹਦੇ ਚਾਰਜਿਸ 72,000 ਰੁਪਏ ਹੈ, ਪਰ ਅਸੀਂ ਗਵਰਨਮੈਂਟ ਦੇ EMPLOYEE ਆ, MC ਦੇ EMPLOYEE ਆ, ਸਾਨੂੰ ਕੋਈ ਸਪੈਸ਼ਲ ਡਿਸਕਾਊਂਟ ਮਿਲਦਾ, ਅਸੀਂ ਇਹ ਬੁਕਿੰਗ ਤੁਹਾਡੀ 55,000 ਰੁਪਏ 'ਚ ਕਰਾ ਦਾਂਗੇ, ਤੁਸੀਂ ਸਾਨੂੰ 55,000 ਰੁਪਇਆ ਦੇ ਦਿਓ, ਅਸੀਂ ਤੁਹਾਡੀ ਬੁਕਿੰਗ ਕਰਾ ਦਿੰਦੇ ਹਾਂ।
ਹੂੰ
ਉਸ ਬੰਦੇ ਨੂੰ ਜਿਹੜਾ MC ਦਾ ਕਰਮਚਾਰੀ ਉਹਨੂੰ 55,000 ਰੁਪਇਆ ਦੇ ਦਿੱਤਾ। ਉਹਨੇ ਜੀ ਅੱਗੋਂ ਆਪਦਾ ਆਧਾਰ ਕਾਰਡ ਦੇ ਕੇ ਬੁਕਿੰਗ ਕਰਾਉਣ ਚਲੇ ਗਏ। ਉਹਨੇ ਬੁਕਿੰਗ ਕਰਾ ਦਿੱਤੀ 120 ਰੁਪਏ ਵਾਲੀ, ਜਿਹੜੀ ਕਿ ਗਰੀਬਾਂ ਵਾਸਤੇ ਬਣੀ ਹੈ। ਹੁਣ ਜਿਹੜੀ ਉਹ ਬੁਕਿੰਗ ਹੋਈ ਹੈ, ਉਹ ਬੰਦੇ ਨੇ, ਹਰਦੀਪ ਸਿੰਘ ਨਾਮ ਤੋਂ ਜਿਹੜਾ ਬੰਦਾ ਹੈ, ਉਹਨੇ ਉਹਦੇ ਤੋਂ ਲੈਟਰ ਮੰਗੀ ਵੀ ਮੈਂ ਤੈਨੂੰ 55,000 ਰੁਪਇਆ ਦਿੱਤਾ, ਮੈਨੂੰ ਕੋਈ ਰਸੀਟ ਤਾਂ ਦੇ।
ਹੂੰ
ਇਹਨੇ ਰਸੀਟ ਮੰਗੀ, ਉਹ ਟਾਵਾਂਟੋਲ ਕਰਨ ਲੱਗ ਪਿਆ। ਉਹ ਕਹਿੰਦਾ ਕੋਈ ਨਹੀਂ, ਤੁਹਾਡੀ ਬੁਕਿੰਗ ਹੋ ਗਈ ਹੈ, ਤੁਸੀਂ ਟੈਨਸ਼ਨ ਨਾ ਲਓ, 4 ਅਕਤੂਬਰ ਦੀ ਬੁਕਿੰਗ ਹੈ, ਤੁਸੀਂ ਜਾ ਕੇ ਉੱਥੇ ਆਪਦਾ ਫੰਕਸ਼ਨ ਕਰੋ, ਤੁਸੀਂ ਨਿਸ਼ਚਿੰਤ ਰਹੋ।
ਹੂੰ
ਪਰ ਜਦੋਂ ਉਹਨੂੰ ਸ਼ੱਕ ਪੈ ਗਿਆ, ਉਹਨੂੰ ਲੱਗਾ ਵੀ ਯਾਰ ਇਹ ਮੈਂ ਦੋ ਤਿੰਨ ਵਾਰੀ ਫੋਨ ਕੀਤੇ ਹੈ ਤੇ ਇਹ ਮੈਨੂੰ ਹਰ ਗੱਲ ਗੋਲੀ ਪਾ ਰਿਹਾ। ਉਹ ਉਹਦੀ ਤਹਿ ਤੇ ਜਾਣਾ ਚਾਹੁੰਦਾ ਸੀ। ਉਹਨੂੰ ਡਾਊਟ ਹੋਇਆ, ਉਹਨੇ ਥੋੜ੍ਹਾ ਜਿਹਾ ਪ੍ਰੈਸ਼ਰ ਪਵਾ ਕੇ ਫੋਨ ਤੇ ਗੱਲ ਕੀਤੀ ਤਾਂ ਉਹਨੇ ਉਹਨੂੰ ਰਸੀਟ ਭੇਜਤੀ। ਰਸੀਟ ਜਦੋਂ ਉਹਦੇ ਹੱਥਾਂ 'ਚ ਆਈ, ਉਹਦੇ ਹੱਥਾਂ 'ਚ ਜਿਵੇਂ ਹੀ ਉਹ ਰਸੀਟ ਆਈ, ਉਹਨੇ ਦੇਖਿਆ ਉਹਦੇ ਥੱਲੋਂ ਜ਼ਮੀਨ ਨਿਕਲ ਗਈ। ਉਹਨੇ ਦੇਖਿਆ ਵੀ ਇੱਥੇ ਤਾਂ 0 ਰੁਪੀਸ ਲਿਖਿਆ ਜਾਂ 120 ਰੁਪਏ ਵਾਲੀ ਬੁਕਿੰਗ ਹੈ, ਮੇਰੇ ਤੋਂ ਇਹਨੇ 55,000 ਰੁਪਇਆ ਲੈ ਲਿਆ। ਸੋ ਮਾਮਲਾ ਸਾਰਾ ਇਹੀ ਹੈ।
ਹੂੰ ਹੂੰ
ਉਹ ਜਿਹੜਾ ਬੰਦਾ ਹੈ, ਉਹਦੇ ਤੋਂ 55,000 ਰੁਪਇਆ ਲੈ ਕੇ ਅਫਸਰ ਜਾਂ ਜਿਹੜਾ ਵੀ EMPLOYEE MC ਦਾ, ਉਹਨੇ ਆਪਦੀਆਂ ਜੇਬਾਂ ਭਰ ਲੀਆਂ, ਲੇਕਿਨ ਕਾਰਪੋਰੇਸ਼ਨ ਨੂੰ ਚੂਨਾ ਲਾ ਦਿੱਤਾ।
ਕਿਸੇ ਕਾਉਂਸਲਰ ਨੇ ਰਿਕਮੈਂਡ ਨਹੀਂ ਕੀਤੀ ਉਹਦੀ?
ਕਾਰਪੋਰੇਸ਼ਨ ਨੂੰ ਕਾਉਂਸਲਰ ਨੇ ਜੇ ਰਿਕਮੈਂਡ ਕੀਤਾ ਹੈ, ਮੈਂ ਦੂਸਰੀ ਗੱਲ ਤੇ ਆਨਾ, ਇਹ ਵੀ ਇੱਕ ਬਹੁਤ ਵੱਡਾ ਮੁੱਦਾ ਹੈ। ਮੈਂ ਵੀ ਚਾਹੁੰਦਾ ਤੁਸੀਂ ਇਸ ਚੀਜ਼ ਤੇ ਵੀ ਸਕੈਮ ਕਰੋ। ਇਹ ਵੀ ਇੱਕ ਸਕੈਮ ਚੱਲ ਰਿਹਾ। ਬਹੁਤ ਸਾਰੇ ਕਾਉਂਸਲਰ ਦੀਆਂ ਜਾਲੀ ਸਟੈਂਪਾਂ ਵੀ ਬਣੀਆਂ ਹੋਈਆਂ ਨੇ ਇਸ ਮਾਮਲੇ ਵਿੱਚ। ਸਟੈਂਪ ਲਾ ਕੇ ਜਾਲੀ ਸਾਈਨ ਵੀ ਕੀਤੇ ਜਾ ਰਹੇ। ਇਹ ਦੂਸਰਾ ਮਾਮਲਾ ਹੈ। ਇਹਦੇ ਤੇ ਵੀ ਮੈਂ ਚਾਹੁੰਦਾ, Chandigarh Dinbhar ਬਹੁਤ ਵੱਡੇ ਖੁਲਾਸੇ ਕਰਦਾ, ਬਹੁਤ ਅੱਛਾ ਕੰਮ ਕਰਦਾ, ਲੋਕਾਂ ਲਈ ਕੰਮ ਕਰਦਾ, ਤਾਂ ਮੈਂ ਚਾਹੁੰਦਾ ਤੁਸੀਂ ਇਹਦੀ ਵੀ ਤਹਿ ਤੇ ਜਾਓ। ਉਹ ਜਿਹੜੇ ਕਾਉਂਸਲਰ ਹੈ, ਉਹਦੀਆਂ ਵੀ ਸਟੈਂਪਾਂ ਅੱਜ ਕੱਲ੍ਹ ਵਿਕ ਰਹੀਆਂ ਮਾਰਕੀਟ ਵਿੱਚ। ਇਹਦੇ ਵਿੱਚ ਦੂਸਰਾ ਕੰਸਰਨ ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ, ਜੋ ਹਾਊਸ ਦੇ ਐਕਟ ਵਿੱਚ ਇਹ ਲਿਖੀ ਹੋਈ ਹੈ ਚੀਜ਼, ਜੋ ਕਮਿਊਨਿਟੀ ਸੈਂਟਰ ਦੇ ਰੂਲ ਐਂਡ ਰੈਗੂਲੇਸ਼ਨ ਹੈ, ਉਹਦੇ ਵਿੱਚ ਇਹ ਕਲੀਅਰਲੀ ਚੀਜ਼ ਮੈਂਸ਼ਨ ਕੀਤੀ ਹੋਈ ਹੈ। ਹਰਦੀਪ ਸਿੰਘ ਸੈਕਟਰ 41 ਦਾ ਕਾਉਂਸਲਰ ਹੈ। ਹਰਦੀਪ ਸਿੰਘ ਦੇ ਨਾਮ ਤੋਂ ਹੀ ਉਹ ਬੁਕਿੰਗ ਹੋਈ ਹੈ।
ਬੁਕਿੰਗ ਹੋਈ ਹੈ 37 ਦੇ।
37 ਦਾ ਹੋਈ ਹੈ।
ਉਹ ਤੁਹਾਡੇ ਏਰੀਆ 'ਚ ਪੈਂਦਾ?
ਉਹ ਮੇਰੇ ਏਰੀਆ 'ਚ ਹੋਇਆ। ਹੁਣ ਸਵਾਲ ਇਹ ਹੈ, ਸਭ ਨਾਲੋਂ ਵੱਡਾ ਸਵਾਲ ਇਹ, ਜੋ ਰੂਲ ਕੀ ਕਹਿੰਦਾ, ਕਮਿਊਨਿਟੀ ਸੈਂਟਰ ਜੇ ਬੁੱਕ ਕਰਾਉਣਾ, ਸਭ ਨਾਲੋਂ ਪਹਿਲਾਂ ਜਿਸ ਸੈਕਟਰ ਦਾ ਉਹ ਕਾਉਂਸਲਰ ਹੈ, ਸਭ ਨਾਲੋਂ ਪਹਿਲਾਂ ਉਹ ਲਿਖ ਕੇ ਦਊਗਾ ਵੀ ਇਹਦੀ ਜਿਹੜੀ ਬੁਕਿੰਗ ਹੈ ਫ੍ਰੀ ਆਫ ਕੋਸਟ ਹੋਣੀ ਚਾਹੀਦੀ। ਇਹ ਜਿਹੜਾ ਮਾਮਲਾ ਹੈ, ਇਹ 41 ਸੈਕਟਰ ਦਾ ਮਾਮਲਾ ਹੈ, ਤਾਂ ਉਸ ਤੋਂ ਪਹਿਲਾਂ ਇਹ ਜਿਹੜਾ ਫਾਰਮ ਹੈ, ਉਹਦੇ ਤੇ ਪਹਿਲਾਂ 41 ਸੈਕਟਰ ਦੇ ਕਾਉਂਸਲਰ ਦੇ ਸਾਈਨ ਹੋਣੇ ਚਾਹੀਦੇ। ਦੂਸਰੀ ਪੁਆਇੰਟ ਇਹਦੇ 'ਚ ਕੀ ਕਹਿੰਦਾ? ਦੂਸਰਾ ਪੁਆਇੰਟ ਇਹਦੇ 'ਚ ਇਹ ਕਹਿੰਦਾ, ਜਿੱਥੇ ਉਹਨੇ ਬੁਕਿੰਗ ਕਰਨੀ ਹੈ, ਕਿਉਂਕਿ ਆਮ ਜਨਤਾ ਨੂੰ ਇਹ ਚੀਜ਼ਾਂ ਨਹੀਂ ਪਤਾ, ਜਿੱਥੇ ਉਹਨੇ ਬੁਕਿੰਗ ਕਰਨੀ, ਉਹਨੇ ਬੁਕਿੰਗ ਕਰਾਣੀ ਸੈਕਟਰ 37 ਦੀ, ਸੈਕਟਰ 37 ਦਾ ਕਾਉਂਸਲਰ ਵੀ ਉਹਦੇ ਉੱਪਰ ਸਟੈਂਪ ਲਾ ਕੇ ਸਾਈਨ ਕਰੂਗਾ।
ਇਹਦਾ ਮਤਲਬ ਤੁਹਾਡੇ ਵੀ ਸਾਈਨ ਹੋਣੇ ਜ਼ਰੂਰੀ ਸੀ?
ਜ਼ਰੂਰੀ ਸੀ, ਪਰ ਮੇਰੇ ਉਹਦੇ ਤੇ ਸਾਈਨ ਨਹੀਂ ਹੈ।
ਓਕੇ। ਸੈਕਟਰ 41 ਵਾਲੇ ਦੇ ਸਾਈਨ ਹੈਗੇ ਨੇ?
ਮੇਰੇ ਸਾਈਨ ਇਹ ਮੈਨੂੰ ਨਹੀਂ ਪਤਾ, ਕਿਉਂਕਿ ਇਹ ਖਬਰ ਮੈਂ ਵੀ ਜਾਂਚ ਦਾ ਪਤਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਨੂੰ ਇਹ ਪਤਾ ਚੱਲ ਰਿਹਾ, ਉਹ ਜਿਹੜਾ ਕਾਗਜ਼ ਹੈ ਇਸ ਟਾਈਮ ਕਾਗਜ਼ਾਂ 'ਚ ਮਿਲ ਹੀ ਨਹੀਂ ਰਿਹਾ। ਉਹ ਕਾਗਜ਼ ਨੂੰ ਗਾਇਬ ਕਰ ਦਿੱਤਾ ਗਿਆ ਐਮਸੀ ਵੱਲੋਂ, ਕਿਉਂਕਿ ਉਹ ਕਰਪਸ਼ਨ ਹੋਇਆ, ਉਹ ਇੱਕ ਬਹੁਤ ਵੱਡਾ ਸਕੈਮ ਹੈ, ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਉਂਕਿ ਬਹੁਤ ਸਾਰੇ ਕੇਸ ਐਵੇਂ ਦੇ ਆਲਰੇਡੀ ਪਾਸਟ ਵਿੱਚ ਹੋ ਚੁੱਕੇ ਆ। ਪਿੱਛੇ ਵੀ ਹਾਊਸ ਵਿੱਚ ਮੈਂ ਇਹ ਮੁੱਦਾ ਚੱਕਿਆ ਸੀਗਾ। ਮੈਂ ਹਾਊਸ 'ਚ ਇਹੀ ਰਿਕਮੈਂਡੇਸ਼ਨ ਦਿੱਤੀ ਸੀ ਵੀ ਜਿਹੜੀ ਫੈਸਿਲਿਟੀ ਸਿਰਫ ਗਰੀਬਾਂ ਤੱਕ ਰੱਖੋ। ਮੇਰੇ 37 ਸੈਕਟਰ ਦੇ ਕਮਿਊਨਿਟੀ ਸੈਂਟਰ 'ਚ ਫ੍ਰੀ ਆਫ ਕੋਸਟ ਬੁਕਿੰਗਾਂ ਹੋਈਆਂ, ਲੇਕਿਨ ਜਿਹੜਾ ਦੁੱਲਾ ਆ ਰਿਹਾ ਉਹ BMW ਤੇ ਮਰਸੀਡੀਜ਼ ਬਾਹਰ ਖੜੀਆਂ, ਫੁੱਲਾਂ ਨਾਲ ਸਜੀਆਂ ਹੋਈਆਂ। ਉੱਥੋਂ ਇਹ ਸ਼ੋਅ ਹੁੰਦਾ ਵੀ ਕਿਸ ਲੈਵਲ ਦੀ ਸ਼ਾਦੀ ਉੱਥੇ ਹੋ ਰਹੀ ਹੈ। ਤੁਸੀਂ ਉੱਥੇ ਚਾਹੇ ਕੈਟਰਿੰਗ ਦਾ ਦੇਖ ਲਓ, ਫਸਟ ਕਲਾਸ ਅੰਦਰ ਇਵੈਂਟ ਚੱਲ ਰਿਹਾ, ਲੇਕਿਨ ਉਹ ਬੁਕਿੰਗ 72,000 ਰੁਪਏ ਦੀ ਨਾ ਹੋ ਕੇ ਸਰਕਾਰ ਨੂੰ ਚੂਨਾ ਲਾ ਕੇ ਫ੍ਰੀ ਆਫ ਕੋਸਟ ਕੀਤੀ ਜਾ ਰਹੀ ਹੈ ਤੇ ਉਹ ਦੁੱਲਾ 50-50 ਲੱਖ ਦੀਆਂ ਗੱਡੀਆਂ ਤੇ ਕਮਿਊਨਿਟੀ ਸੈਂਟਰ 37 ਚ ਆ ਰਹੇ ਨੇ।
ਐਟਿੰਗ ਤੁਸੀਂ ਪਤਾ ਲੱਗਾ ਵੀ ਕਾਫੀ ਇਹਦੀ ਪੜਚੋਲ ਘੋਖ ਕਰ ਰਹੇ ਜੇ। ਹੁਣ ਤੱਕ ਕੋਈ ਇਦਾਂ ਦੀ ਫਿਗਰ ਮਿਲੀ ਹੈ ਵੀ ਟੋਟਲ ਬੁਕਿੰਗ ਚੋਂ ਕਿੰਨੀਆਂ ਫ੍ਰੀ ਹੋਈਆਂ?
ਬਿਲਕੁਲ, ਇਹਦੇ ਤੇ ਵੀ ਮੈਂ ਜਾਂਚ ਪੜਤਾਲ ਕਰੀ। ਟੋਟਲ 132 ਬੁਕਿੰਗ ਹੋਈਆਂ ਸੈਕਟਰ 37 ਚ। 132।
ਸੈਕਟਰ 37 ਦੀ ਗੱਲ ਕਰ ਰਹੇ ਇਕੱਲਿਆਂ ਤੁਸੀਂ?
ਹਾਂਜੀ, ਮੈਂ ਸਿਰਫ ਇੱਕ ਕਮਿਊਨਿਟੀ ਸੈਂਟਰ ਦੀ ਗੱਲ ਕਰ ਰਿਹਾ। ਚੰਡੀਗੜ੍ਹ 'ਚ ਕਿੰਨੇ ਕਮਿਊਨਿਟੀ ਸੈਂਟਰ ਹੈ? 132 ਵਿੱਚੋਂ 102 ਬੁਕਿੰਗ ਫ੍ਰੀ ਆਫ ਕੋਸਟ ਹੋਈਆਂ।
ਇਹ ਬੜਾ ਵੱਡਾ ਇੱਕ ਟੀਚਾ ਹੈ ਜਿੱਥੇ ਉਹ ਇਹ ਸਿੱਧ ਹੁੰਦਾ ਵੀ ਕਾਰਪੋਰੇਸ਼ਨ ਨੂੰ ਕਿੰਨਾ ਚੂਨਾ ਲੱਗਿਆ। ਸਿਰਫ 30 ਬੁਕਿੰਗ ਪੇਡ ਹੋਈਆਂ ਨੇ, 102 ਬੁਕਿੰਗ ਫ੍ਰੀ ਆਫ ਕੋਸਟ ਹੋਈਆਂ। ਜੇ ਕਿਤੇ ਬੁਕਿੰਗ ਸਹੀ ਤਰੀਕੇ ਨਾਲ ਕੀਤੀ ਜਾਂਦੀ ਹੈ, ਮੈਂ ਇਹਨੂੰ ਕਹਿੰਦਾ ਚਲੋ ਤੁਸੀਂ 50% ਤੇ ਵੀ ਆਂਦੇ, ਕਾਰਪੋਰੇਸ਼ਨ ਪਹਿਲਾਂ ਹੀ ਘਾਟੇ 'ਚ ਚੱਲ ਰਿਹਾ, ਕਾਰਪੋਰੇਸ਼ਨ ਕੋਲ ਸੈਲਰੀ ਦੇਣ ਵਾਸਤੇ ਪੈਸਾ ਨਹੀਂ ਹੈ, ਤੇ ਅੱਜ ਕਾਰਪੋਰੇਸ਼ਨ ਦੇ ਹੀ ਅਧਿਕਾਰੀ ਮਿਲ ਕੇ ਬੁਕਿੰਗ ਬ੍ਰਾਂਚ ਵਾਲੇ ਲੋਕਾਂ ਨੂੰ ਵੀ ਤੇ ਸਰਕਾਰ ਨੂੰ ਵੀ ਚੂਨਾ ਲਾ ਰਹੇ।
ਪਰ ਇਹ ਜਿਹੜੀ 102 ਫ੍ਰੀ, ਇਹ ਕਿੰਨੇ ਟੈਨਿਓਰ ਦੀ ਗੱਲ ਕਰ ਰਹੇ ਹੋ?
ਇਹ ਮੈਂ 1 ਸਾਲ ਦੀ ਗੱਲ ਕਰ ਰਿਹਾ ਜੀ।
ਨਹੀਂ, ਫਿਰ ਤੁਹਾਡੀ ਰਿਕਮੈਂਡੇਸ਼ਨ ਹੋਈ ਹੋਊਗੀ।
ਕਿਹੜੀ? ਮੈਂ ਉਹੀ ਤਾਂ ਗੱਲ ਤੁਹਾਨੂੰ ਕਰ ਰਿਹਾ ਜੀ।
ਹਾਂ,
ਬਹੁਤ ਸਾਰੇ ਕਾਉਂਸਲਰ ਹੈ ਜਿਨ੍ਹਾਂ ਦੀ ਰਿਕਮੈਂਡੇਸ਼ਨ ਨਹੀਂ ਲਿੱਤੀ ਹੋਈ, ਬਹੁਤ ਸਾਰੇ ਕਾਉਂਸਲਰ ਹੈ, ਬਹੁਤ ਸਾਰੇ ਕਾਉਂਸਲਰ ਹੈ।
ਨਹੀਂ, ਜਿਹੜੇ 102 ਹੋਏ ਆ,
ਦੂਸਰਾ ਮੇਰਾ ਕੁਐਸਚਨ ਹੈ, ਦੂਸਰਾ ਮੈਂ ਪੁਆਇੰਟ ਐਲੈਬੋਰੇਟ ਕਰ ਰਿਹਾ, ਬਹੁਤ ਸਾਰੇ ਕਾਉਂਸਲਰ ਦੀਆਂ ਜਾਲੀ ਸਟੈਂਪਾਂ ਬਣੀਆਂ ਹੋਈਆਂ ਨੇ। ਮੈਨੂੰ ਨਹੀਂ ਪਤਾ ਮੇਰੇ ਕੇਸ 'ਚ ਕਿਹੜੇ ਕਿੱਥੇ ਉਹਨਾਂ ਨੇ ਸਟੈਂਪ ਲਾ ਕੇ ਸਾਈਨ ਕਰ ਦਿੱਤੇ।
ਨਹੀਂ, ਮੈਂ ਵੈਸੇ ਤੁਹਾਨੂੰ ਪੁੱਛ ਰਿਹਾ, 102 ਚ ਤੁਸੀਂ ਕਿੰਨੇ ਕੁ ਰਿਕਮੈਂਡ ਕੀਤੇ, ਕੋਈ ਯਾਦ ਹੋਏਗਾ?
ਮੈਂ ਬਹੁਤ ਹੀ ਘੱਟ, ਇੱਕ ਤਾਂ ਮੇਰੇ ਕੋਲ ਆਉਂਦੇ ਸੀਨੀਅਰ ਸਿਟੀਜ਼ਨ ਜਿਨ੍ਹਾਂ ਨੂੰ ਅਸੀਂ ਫ੍ਰੀ ਆਫ ਕੋਸਟ ਕਰਕੇ ਦਿੰਨੇ ਆ, ਜਾਂ ਮੇਰੇ ਕੋਲ ਵਾਕਈ ਕੋਈ ਗਰੀਬ ਬੰਦਾ ਪਹੁੰਚਦਾ, ਕਿਉਂਕਿ ਸਾਡੀ ਆਮ ਆਦਮੀ ਪਾਰਟੀ ਨੇ ਸ਼ੁਰੂ ਤੋਂ ਹੀ ਗਰੀਬਾਂ ਦਾ ਹਮੇਸ਼ਾ ਸਾਥ ਦਿੱਤਾ। ਜਿੱਥੇ ਵੀ ਗਰੀਬ ਬੰਦਾ ਕੋਈ ਇਨਕਮ ਸਰਟੀਫਿਕੇਟ ਲੈ ਕੇ ਆਉਂਦਾ ਜਾਂ ਆਪਦੇ ਪ੍ਰੂਫ ਦਿਖਾਉਂਦਾ, ਅਸੀਂ ਉਹਨਾਂ ਨੂੰ ਪੂਰਾ ਹੱਕ ਨਾਲ, ਮਾਨ ਸਨਮਾਨ ਨਾਲ ਉਹਨਾਂ ਦਾ ਵਿਆਹ ਕਰਾ ਕੇ ਦਿੰਦੇ ਹਾਂ।
ਨਹੀਂ, ਤੁਹਾਡਾ ਅਰਥ ਇਹ ਹੈ ਵੀ 102 ਵਿੱਚੋਂ ਤੁਸੀਂ ਨਾ ਮਾਤਰ ਹੀ ਰਿਕਮੈਂਡ ਕੀਤੀਆਂ।
ਬਿਲਕੁਲ, ਉਹੀ ਤਾਂ ਮੈਂ ਸਵਾਲ ਕਰ ਰਿਹਾ, ਉਹੀ ਤਾਂ ਚੰਡੀਗੜ੍ਹ ਦੀ ਜਨਤਾ ਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ।
ਇਹ ਤੁਸੀਂ ਹੁਣ ਚੈੱਕ ਕੀਤਾ ਫਿਰ ਜਦੋਂ ਇਹ ਰੌਲਾ ਪਿਆ?
ਸਰ, ਮੈਂ ਰੋਲਾ ਨਹੀਂ ਪਿਆ, ਮੈਂ ਪਿਛਲੇ 2 ਸਾਲਾਂ ਤੋਂ ਇਹ ਮੁੱਦਾ ਹਾਊਸ ਵਿੱਚ ਚੱਕਦਾ ਆ ਰਿਹਾ। ਪਿਛਲੇ ਕਮਿਸ਼ਨਰ ਸਾਹਿਬ ਸੀ, ਉਦੋਂ ਵੀ ਇਹ ਮੈਂ ਮੁੱਦਾ ਚੱਕਿਆ ਸੀਗਾ ਵੀ ਮੈਂ ਜਦੋਂ ਨੀਚੇ ਫੰਕਸ਼ਨ ਦੇਖਣ ਜਾਂਦਾ, ਜਾਂ ਮੇਰਾ ਆਫਿਸ ਫਸਟ ਫਲੋਰ ਤੇ ਹੀ ਹੈ, ਜਦੋਂ ਮੈਂ ਨੀਚੇ ਉਤਰ ਕੇ ਕੋਈ ਕੰਮ ਜਾ ਰਿਹਾ ਜਾਂ ਦੇਖਦਾ ਬਾਹਰ ਜੀ ਵੱਡੀਆਂ ਵੱਡੀਆਂ ਗੱਡੀਆਂ ਖੜੀਆਂ, ਤੇ ਹਫਤੇ ਬਾਅਦ ਪਤਾ ਚੱਲਦਾ ਜੀ ਉਹ ਤਾਂ ਫ੍ਰੀ ਆਫ ਕੋਸਟ ਬੁਕਿੰਗ ਹੋਈ ਹੋਈ ਹੈ।
ਓਕੇ।
ਸੋ ਇਹ ਬੜੇ ਵੱਡੇ ਸਵਾਲ ਹੈ।
ਨਹੀਂ, ਪਰ ਦੇਖੋ ਜੋਗੇਸ਼ ਜੀ, ਮੈਂ ਨਹੀਂ ਇਹ ਸਮਝਦਾ ਵੀ ਇਹ ਸਾਰਾ ਕੁਝ, ਮੈਂ ਕਹਿੰਦਾ 1 2 3 4 ਦੀ ਗੱਲ ਹੋਵੇ, ਜਦੋਂ ਸੈਂਕੜੇ ਇਹ 72,000 ਇੰਡੀਆਂ ਬੁਕਿੰਗ ਫ੍ਰੀ ਹੋਣਗੀਆਂ ਤੇ ਇਹਦਾ ਮਤਲਬ ਕਿਸੇ ਕਲਰਕ, ਕਿਸੇ ਬਾਬੂ ਤੱਕ ਸੀਮਤ ਨਹੀਂਗਾ, ਇਹਦੇ ਉੱਪਰ ਤੱਕ ਜਾਊਗਾ।
ਤਾਈਓ ਬਿਲਕੁਲ ਇਹਦੀ ਜਾਂਚ ਪੜਤਾਲ ਕਰਨੀ ਬਹੁਤ ਜ਼ਰੂਰੀ ਹੈ, ਬਹੁਤ ਵੱਡਾ ਸਕੈਮ ਹੈ। ਤਾਈਓ ਅਸੀਂ ਚੀਫ ਸੈਕਟਰੀ ਸਾਹਿਬ ਨੂੰ ਵੀ ਮਿਲ ਕੇ ਆਏ ਹਾਂ, ਉਹਨਾਂ ਨੂੰ ਲੈਟਰ ਤੇ ਰਿਕਮੈਂਡੇਸ਼ਨ ਵੀ ਕੀਤੀ ਹੈ, ਕਿਉਂਕਿ ਮੇਰੇ ਏਰੀਏ ਦਾ ਹੀ ਮਾਮਲਾ ਜੋ ਤੂਲ ਚ ਆਇਆ, ਸਾਰੀ ਜਨਤਾ ਨੇ ਦੇਖਿਆ ਵੀ ਹੈ। ਇੱਕ ਕੇਸ ਮੈਂ ਹੋਰ ਤੁਹਾਡੇ ਨਾਲ ਡਿਸਕਸ ਕਰਨਾ ਚਾਹੁੰਦਾ, ਮੈਂ ਵੀ ਚਾਹੁੰਦਾ ਚੰਡੀਗੜ੍ਹ ਦੀ ਜਨਤਾ ਨੂੰ ਪਤਾ ਚੱਲ ਸਕੇ। ਥੋੜੇ ਦਿਨ ਪਹਿਲਾਂ, 20-25 ਦਿਨ ਪਹਿਲਾਂ ਇੱਕ ਕੇਸ ਐਵੇਂ ਦਾ ਹੋਰ ਆਇਆ ਸੀਗਾ। ਉਹ ਸੈਕਟਰ 38A ਦਾ ਹੀ ਬੰਦਾ ਸੀਗਾ ਜਿਹੜਾ ਗਰੀਬ ਪਰਿਵਾਰ ਤੋਂ ਸੰਬੰਧ ਰੱਖਦਾ। ਉਹ ਮੇਰੇ ਕੋਲ ਆਇਆ, ਮੈਂ ਉਹਦੇ ਤੇ ਸਟੈਂਪ ਵੀ ਲਾ ਕੇ ਦਿੱਤੀ ਵੀ ਇਹ ਵਾਕਈ ਗਰੀਬ ਬੰਦਾ ਹੈ, ਇਹਨੂੰ ਫ੍ਰੀ ਆਫ ਕੋਸਟ ਮਿਲਣਾ ਚਾਹੀਦਾ। ਉਹ ਜੀ ਸਾਈਨ ਕਰਾ ਕੇ ਕਾਰਪੋਰੇਸ਼ਨ ਦਫ਼ਤਰ ਉਹ ਜਾਂਦਾ ਜਿੱਥੇ ਉੱਪਰ ਤੋਂ ਅਪਰੂਵਲ ਮਿਲਣੀ ਹੈ। ਉੱਥੇ ਮੈਨੂੰ ਨਹੀਂ ਪਤਾ ਉਹਨੂੰ ਕਿਹੜਾ ਬੰਦਾ ਮਿਲਿਆ, ਉਹਨੇ ਉਹਨੂੰ ਡਰਾ ਦਿੱਤਾ, ਉਹਨੂੰ ਇਹ ਕਹਿ ਦਿੱਤਾ ਵੀ ਤੂੰ ਕੱਲ੍ਹ ਨੂੰ ਫਸ ਜਾਏਗਾ, ਤੂੰ ਇਹ ਚੱਕਰਾਂ 'ਚ ਨਾ ਪੈ, 72,000 ਦੀ ਬੁਕਿੰਗ ਹੈ, ਤੂੰ ਮੈਨੂੰ 50,000 ਰੁਪਇਆ ਦੇ ਦੇ, ਮੈਂ ਤੇਰੀ ਬੁਕਿੰਗ ਕਰਾ ਦਿੰਦਾ। ਜਿਸ ਤਰ੍ਹਾਂ ਉਹਨੇ ਗੱਲ ਕਰੀ ਜੀ 72,000 ਰੁਪਇਆ ਬੁਕਿੰਗ ਹੈ, ਤੂੰ ਇੱਦਾਂ ਕਰ, 72,000 ਤੂੰ ਨਹੀਂ ਦੇ ਸਕਦਾ, ਤੂੰ ਮੈਨੂੰ 50,000 ਰੁਪਇਆ ਦੇ ਦੇ।
ਪਰ ਉਹਨੂੰ ਲੱਗਾ ਵੀ ਮੈਂ ਤਾਂ ਗਰੀਬ ਬੰਦਾ ਜੀ, ਮੈਂ ਇੰਨੇ ਤੈਨੂੰ ਪੈਸੇ ਨਹੀਂ ਦੇ ਸਕਦਾ, ਤੂੰ ਮੈਂ ਸਾਈਨ ਕਰਾਏ ਹੋਏ ਆ, ਤੂੰ ਮੇਰੇ ਬਸ ਇਹ ਬੁਕਿੰਗ ਕਰਾ ਦੇ। ਕਹਿੰਦਾ ਨਹੀਂ ਨਹੀਂ, ਤੂੰ ਕੱਲ੍ਹ ਨੂੰ ਫਸ ਜਾਏਗਾ, ਤੇਰੀ ਬਰਾਤ ਆਣੀ ਉੱਥੋਂ, ਮੁੰਡੇ ਵਾਲਿਆਂ ਸਾਹਮਣੇ ਤੇਰੀ ਬੇਇੱਜ਼ਤੀ, ਉਹਨੂੰ ਡਰਾਇਆ ਧਮਕਾਇਆ ਗਿਆ, ਤੇਰੀ ਬੇਇੱਜ਼ਤੀ ਹੋਏਗੀ ਸ਼ਹਿਰ ਵਿੱਚ, ਸਮਾਜ ਵਿੱਚ, ਕੀ ਪਤਾ ਡੋਲੀ ਵਾਪਸ ਨਾ ਚਲੀ ਜਾਏ। ਉਸ ਵਿਚਾਰੇ ਤੋਂ ਡਰ ਕੇ, ਉਹ ਵੀ ਡਰਿਆ ਹੋਇਆ ਸੀ, ਉਹਨੇ ਕਿਹਾ ਯਾਰ ਮੈਂ ਇੰਨੇ ਪੈਸੇ ਨਹੀਂ ਦੇ ਸਕਦਾ। 26,000 ਰੁਪਏ ਵਿੱਚ ਸੈਟਿੰਗ ਹੋਈ ਹੈ। ਸੈਕਿੰਡ ਕੇਸ ਦੀ ਗੱਲ ਕਰਾਂਗੇ।
ਫਿਰ ਉਹਨੂੰ ਰਸੀਦ ਕਿੰਨੇ ਦੀ ਦਿੱਤੀ?
ਉਹਨੂੰ ਰਸੀਟ ਉਹੀ ਮਿਲੀ ਵਿਚਾਰੇ ਨੂੰ, 0 ਰੁਪੀਸ ਦੀ। ਗੱਲ ਇਹੀ ਹੈ, ਉਹਨਾਂ ਤੋਂ ਬੱਚੇ ਲੋਕਾਂ ਤੋਂ ਪੈਸੇ ਐਂਠੇ ਜਾ ਰਹੇ ਆ, ਸਰਕਾਰ ਦੇ ਖਾਤੇ 'ਚ 1 ਰੁਪਿਆ ਨਹੀਂ ਜਾ ਰਿਹਾ, ਅਫਸਰ ਮਿਲ ਕੇ ਸਾਰਾ ਨੈਕਸਿਸ ਚਲਾ ਰਹੇ ਆ, ਤੇ ਜਿਹੜਾ ਗਰੀਬ ਬੰਦਾ ਜਿਹਨੂੰ ਫ੍ਰੀ ਵਿੱਚ ਇਹ ਸੁਵਿਧਾ ਮਿਲਣੀ ਚਾਹੀਦੀ ਹੈ।
ਮਾਈਂਡ ਨਾ ਕਰੋ, ਮੈਨੂੰ ਲੱਗਦਾ ਇਹਦੇ ਚ ਮੁਲਾਜ਼ਮ, ਕਾਉਂਸਲਰ ਤੇ ਅਫਸਰ ਤਿੰਨਾਂ ਦੀ ਮਿਲੀ ਭੁਗਤ ਹੋ ਸਕਦੀ, ਕਿਉਂਕਿ ਇਹ ਜਿਹੜਾ ਫਾਰਮ ਹੈ ਕੰਪੀਟੈਂਟ ਅਥਾਰਟੀ ਕਮਿਸ਼ਨਰ ਹੈ, ਕਮਿਸ਼ਨਰ ਤੋਂ ਜਾਣ ਤੋਂ ਪਹਿਲੋਂ ਵਿੱਚ ਕਿੰਨੇ ਅਫਸਰ ਨੇ, ਥੱਲੇ ਮੁਲਾਜ਼ਮ ਹੈ ਤੇ ਕਾਉਂਸਲਰ ਵੀ ਇੱਕ ਕੜੀ ਹੈ। ਮੈਨੂੰ ਲੱਗਦਾ ਤੇ ਕਈ ਬੇਨਕਾਬ ਹੋਣਗੇ।
ਬਿਲਕੁਲ, ਜੇ ਕੋਈ ਇਨਵੋਲਵ ਹੈ, ਮੈਂ ਉਹੀ ਗੱਲ ਕਰ ਰਿਹਾ ਜੀ, ਇਹ ਹੋਣਾ ਵੀ ਚਾਹੀਦਾ ਚੰਡੀਗੜ੍ਹ ਦੀ ਜਨਤਾ ਤੇ ਜਿਹੜੇ ਗਰੀਬ ਬੰਦੇ ਦਾ ਹੱਕ ਹੈ ਕਮ ਸੇ ਕਮ ਉਹ ਨਾ ਮਾਰਿਆ ਜਾਵੇ। ਜਿਹਨੂੰ ਸੁਵਿਧਾ ਸਰਕਾਰ ਨੇ ਦਿੱਤੀ ਹੈ ਉਹਨੂੰ ਸੁਵਿਧਾ ਇਹ ਮਿਲਣੀ ਚਾਹੀਦੀ ਹੈ। ਮੇਰਾ ਸੈਕਿੰਡ ਜਿਹੜੀ ਐਗਜ਼ਾਮਪਲ ਦਿੱਤੀ ਹੈ ਜਾਂ ਜੋ ਤੁਹਾਨੂੰ ਸੈਕਿੰਡ ਘਟਨਾ ਦੱਸੀ ਹੈ, ਉਹ ਦੱਸਣ ਦਾ ਮੇਰਾ ਪਰਪਸ ਇਹੀ ਹੈ ਕਿ ਜਿਸ ਗਰੀਬ ਬੰਦੇ ਨੂੰ ਬਿਨਾਂ ਕੋਈ ਪੈਸਾ ਦਿੱਤੇ ਇਹ ਚੀਜ਼ ਮਿਲਣੀ ਚਾਹੀਦੀ ਸੀ, ਇਹ ਜਿਹੜਾ ਹਰਦੀਪ ਸਿੰਘ ਵਾਲਾ ਕੇਸ ਹੈ, ਇਹ ਉਹ ਵੈਲ ਮਤਲਬ ਸੈਟਲਡ ਬੰਦਾ, ਉਹਨੂੰ 55,000 ਰੁਪਇਆ ਦੇ ਕੇ ਵੀ ਕੋਈ ਉਹ ਨਹੀਂ ਹੋਏਗਾ।
ਉਹਨੇ ਕੋਈ ਗੜਬੜ ਨਹੀਂ ਕੀਤੀ,
ਉਹਨੇ ਕੋਈ ਗੜਬੜ ਨਹੀਂ ਕੀਤੀ, ਲੇਕਿਨ ਜੋ ਉਹਦੀ ਨੀਅਤ ਸਾਫ਼ ਸੀ।
ਉਹਦੀ ਨੀਅਤ ਸਾਫ਼ ਸੀ।
ਉਹ ਅੱਜ ਵੀ ਇਹ ਕਹਿ ਰਿਹਾ, ਗੱਲ ਵੀ ਹੋਈ ਮੇਰੀ, ਉਹ ਕਹਿੰਦਾ ਭਾਜੀ ਮੈਨੂੰ ਐਵੇਂ ਦਾ ਕੋਈ ਇਸ਼ੂ ਨਹੀਂ ਹੈ ਸਰ, ਮੈਂ ਤਾਂ ਇਹ ਚਾਹੁੰਦਾ ਜੇ ਮੇਰੇ ਤੋਂ 55,000 ਰੁਪਇਆ, ਮੈਂ ਤਾਂ 72,000 ਰੁਪਇਆ ਵੀ ਭਰ ਦਿੰਦਾ, ਮੈਨੂੰ ਕੋਈ ਇਸ਼ੂ ਨਹੀਂ ਹੈ।
ਬਿਲਕੁਲ।
ਇੱਕ ਪਾਸੋਂ ਮੈਨੂੰ ਤਾਂ ਇਹ ਵੀ ਲੱਗ ਰਿਹਾ ਵੀ ਮੈਂ ਗਲਤੀ ਕਰ ਲਈ ਉਸ ਬੰਦੇ ਨਾਲ ਗੱਲ ਕਰਕੇ, ਸਰਕਾਰ ਨੂੰ ਵੀ ਚੂਨਾ ਲੱਗ ਗਿਆ ਤੇ ਉਹ ਬੰਦੇ ਨੇ ਆਪਦੀ ਜੇਬ 'ਚ ਪੈਸੇ ਵੀ ਪਾ ਲਏ, ਮੈਂ 72,000 ਰੁਪਇਆ ਵੀ ਦੇ ਸਕਦਾ।
ਨਹੀਂ, ਉਹ ਜੈਨੂਅਨ ਬੰਦਾ, ਉਹਦੀ ਗੱਲਬਾਤ ਤੋਂ ਲੱਗਦਾ ਜੈਨੂਅਨ ਹੈ ਬੰਦਾ।
ਇਹ ਹੋ ਗਿਆ ਜੈਨੂਅਨ, ਇਹ ਹੋ ਗਿਆ ਜੈਨੂਅਨ ਬੰਦਾ, ਹਾਂ, ਉਹ ਜੈਨੂਅਨ ਕੇਸ ਹੋ ਗਿਆ। ਪਰ ਮੈਂ ਜਿਹੜਾ ਤੁਹਾਨੂੰ ਸੈਕਿੰਡ ਕੇਸ ਦੱਸ ਰਿਹਾ, ਜਿਹੜਾ ਮਿਸ ਹੈਪਨਿੰਗ ਜਿਹਦੇ ਨਾਲ ਵਿਚਾਰੇ ਨਾਲ ਹੋਈ ਹੈ, ਉਸ ਵਿਚਾਰੇ ਨੂੰ ਇਹ ਵਾਕਈ ਸੁਵਿਧਾ ਫ੍ਰੀ 'ਚ ਮਿਲਣੀ ਚਾਹੀਦੀ ਸੀ, ਪਰ ਉਸ ਵਿਚਾਰੇ ਦਾ 26,000 ਰੁਪਇਆ ਲੈ ਕੇ ਖਾ ਗਏ।
ਤੁਸੀਂ ਹੁਣ ਕੰਪਲੇਂਟ ਕਿਹਨੂੰ ਦਿੱਤੀ ਹੈ, ਕੀ ਉਹ 'ਚ ਡਿਮਾਂਡ ਕੀਤੀ?
ਜਿਹੜੀ ਅਸੀਂ ਕੰਪਲੇਂਟ ਕਰੀ ਹੈ, ਉਹ ਅਸੀਂ ਚੀਫ ਸੈਕਟਰੀ ਸਾਹਿਬ ਨੂੰ ਇਹ ਕੰਪਲੇਂਟ ਕਰਕੇ ਆਏ ਹਾਂ, ਰਾਜੀਵ ਵਰਮਾ ਜੀ ਨੂੰ। ਪੂਰਾ ਆਮ ਆਦਮੀ ਪਾਰਟੀ ਦਾ ਡੈਲੀਗੇਸ਼ਨ ਉੱਥੇ ਪਹੁੰਚਿਆ ਸੀਗਾ।
ਓਕੇ, ਆਮ ਆਦਮੀ ਪਾਰਟੀ ਵੱਲੋਂ ਕੀਤੀ ਕੰਪਲੇਂਟ।
ਅਸੀਂ ਕੰਪਲੇਂਟ ਕਰੀ ਹੈ ਵੀ ਇਹਦੀ ਜਾਂਚ ਕਰਾਈ ਜਾਵੇ ਤੇ ਪਿਛਲੇ 5 ਸਾਲ ਦਾ ਪੂਰਾ ਰਿਕਾਰਡ ਖੰਗਾਲਿਆ ਜਾਵੇ, ਕਿੰਨੀਆਂ ਬੁਕਿੰਗ ਇੱਥੇ ਹੋਈਆਂ ਨੇ ਤੇ ਜੋ ਰੂਲਸ ਐਂਡ ਰੈਗੂਲੇਸ਼ਨ ਬਣੀਆਂ ਨੇ, ਕਿਆ ਉਹਦੇ ਤਹਿਤ ਇਹ ਬੁਕਿੰਗ ਹੋਈਆਂ ਨੇ, ਇਹਦੀ ਪੂਰੀ ਜਾਂਚ ਕੀਤੀ ਜਾਵੇ ਤੇ ਜਿਹੜਾ ਵੀ ਬੰਦਾ ਵਿੱਚ ਇਨਵੋਲਵ ਹੈ, ਚਾਹੇ ਉਹ ਕੋਈ ਆਫੀਸਰ ਹੈ, ਚਾਹੇ ਉਹ ਕਰਮਚਾਰੀ ਹੈ, ਜੋ ਵੀ ਬੰਦਾ ਹੈ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ।
ਚੀਫ ਸੈਕਟਰੀ ਜਿਹੜੇ ਨੇ ਉਹ ਵਿਜੀਲੈਂਸ ਦੇ ਵਿੱਚ ਚੀਫ ਨੇ।
ਹਾਂਜੀ।
ਇਹ ਤੁਸੀਂ ਵਿਜੀਲੈਂਸ ਜਾਂਚ ਦੀ ਡਿਮਾਂਡ ਕੀਤੀ?
ਬਿਲਕੁਲ, ਅਸੀਂ ਵਿਜੀਲੈਂਸ ਜਾਂਚ ਤੇ ਇਨਕੁਆਇਰੀ ਕਰਾਉਣ ਦੀ ਪੂਰੀ ਉਹਨਾਂ ਦੇ ਅੱਗੇ ਡਿਮਾਂਡ ਰੱਖੀ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਵੀ ਦਿੱਤਾ ਵੀ ਇਹ ਬਹੁਤ ਹੀ ਸੀਰੀਅਸ ਮੁੱਦਾ ਹੈ ਤੇ ਅਸੀਂ ਇਹਦੇ ਖਿਲਾਫ ਐਕਸ਼ਨ ਵੀ ਲਵਾਂਗੇ।
ਓਕੇ। ਇੱਕ ਜੋਗੇਸ਼ ਜੀ, ਬੜੀ ਹੈਰਾਨੀ ਦੀ ਗੱਲ ਹੈ, ਜਿਵੇਂ ਆਪਾਂ ਜ਼ਿਕਰ ਕੀਤਾ ਵੀ ਕਾਰਪੋਰੇਸ਼ਨ ਤੇ ਬੜੇ ਵੱਡੇ ਵਿੱਤੀ ਸੰਕਟ 'ਚ ਫਸੀ ਪਈ ਹੈ, ਉਲਝੀ ਪਈ ਹੈ, ਕਈ ਤਰ੍ਹਾਂ ਦੀਆਂ ਪ੍ਰੋਬਲਮ ਚੱਲ ਰਹੀਆਂ, ਦੂਸਰੇ ਪਾਸੇ ਇਹੋ ਜਿਹੇ ਘਪਲੇ ਸਾਹਮਣੇ ਆ ਰਹੇ ਆ। ਤੇ ਇੱਕ ਹੋਰ ਪਤਾ ਲੱਗਾ ਵੀ 3 ਜਨਵਰੀ ਨੂੰ ਜਿਹੜੀ ਨਗਰ ਨਿਗਮ ਦੀ ਹਾਊਸ ਦੀ ਮੀਟਿੰਗ ਹੈ, ਉਹਦੇ 'ਚ ਕਮਿਊਨਿਟੀ ਸੈਂਟਰਾਂ ਦਾ ਜਿਹੜੇ ਉਹ ਬੁਕਿੰਗ ਹੈ, ਉਹਦੇ ਰੇਟ ਵਧਾਉਣ ਵਾਲੇ ਪਾਸੇ ਵੀ ਕੋਈ ਪ੍ਰਪੋਜ਼ਲ ਆ ਰਹੀ ਹੈ।
ਦੇਖੋ, ਇਹ ਏਜੰਡਾ ਅਖਬਾਰਾਂ 'ਚ ਚੱਲ ਰਿਹਾ। ਪਿਛਲੇ ਸਾਲ ਵੀ ਇਹ ਗੱਲਾਂ ਚੱਲ ਰਹੀਆਂ ਸੀ, ਉਦੋਂ ਪਿਛਲੇ ਕਮਿਸ਼ਨਰ ਸੀ, ਪਰ ਅਸੀਂ ਸਾਰਿਆਂ ਨੇ ਵਿਰੋਧ ਕੀਤਾ ਸੀ ਉਸ ਚੀਜ਼ ਦਾ ਵੀ ਇਹ ਜਨਤਾ ਤੇ ਭਾਰ ਨਹੀਂ ਪੈਣਾ ਚਾਹੀਦਾ, ਕਿਉਂਕਿ ਇਹ ਜਿਹੜੀਆਂ ਮੂਲਭੂਤ ਸੁਵਿਧਾਵਾਂ, ਕਮਿਊਨਿਟੀ ਸੈਂਟਰ ਦਾ ਪਰਪਸ ਹੀ ਇਹੀ ਹੈ, ਇਹ ਜਨਤਾ ਲਈ ਬਣਿਆ ਗਿਆ। ਜਨਤਾ ਦੇ ਜਿਹੜੇ ਉੱਥੇ ਛੋਟੇ-ਮੋਟੇ ਇਵੈਂਟਸ ਹੈ, ਚਾਹੇ ਉਹ ਸੀਨੀਅਰ ਸਿਟੀਜ਼ਨ ਦੀ ਮੀਟਿੰਗ ਹੈ, ਕੋਈ ਮੈਡੀਕਲ ਕੈਂਪ ਹੈ ਜਾਂ ਗਰੀਬ ਬੱਚੇ ਦਾ ਵਿਆਹ ਹੈ, ਇਹ ਉਸੇ ਪਰਪਸ ਲਈ ਬਣਿਆ ਗਿਆ ਸੀ। ਇਹਦੇ ਤੇ ਕੋਈ ਪ੍ਰੋਫਿਟ ਜਾਂ ਨੁਕਸਾਨ ਨਹੀਂ ਦੇਖਿਆ ਜਾਂਦਾ ਇਸ ਚੀਜ਼ ਤੇ। ਪਰੰਤੂ ਫਿਰ ਇਹ ਏਜੰਡਾ ਦੁਬਾਰਾ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਖਬਾਰ 'ਚ ਵੀ ਆ ਚੁੱਕਿਆ, ਪਰ ਫਿਲਹਾਲ ਸਾਨੂੰ ਹਲੇ ਏਜੰਡਾ ਮਿਲਿਆ ਨਹੀਂ ਹੈ। ਅੱਜ ਜਾਂ ਕੱਲ੍ਹ ਵਿੱਚ ਸਾਡੇ ਏਜੰਡਾ ਵੀ ਮਿਲ ਜਾਏਗਾ। ਪਰ ਸਾਡੀ ਅੱਜ ਵੀ, ਅਸੀਂ ਵੀ ਇਸ ਚੀਜ਼ ਦਾ ਅੱਜ ਵੀ ਵਿਰੋਧ ਕਰਦੇ ਹਾਂ। ਅਸੀਂ ਸਿਰਫ ਇੰਨਾ ਕਹਿ ਰਹੇ ਹਾਂ, ਜੇ ਤੁਸੀਂ ਜਿਹੜੀ ਇਹ ਲੀਕੇਜ ਹੈ, ਜਿਹੜਾ ਕਰਪਸ਼ਨ ਹੈ, ਸਿਰਫ ਇਹਨੂੰ ਹੀ ਖਤਮ ਕਰ ਲਓ। ਜੇ 132 ਵਿੱਚੋਂ 102 ਬੁਕਿੰਗ ਜਿਹੜੀਆਂ ਮੈਂ ਤੁਹਾਨੂੰ ਗੱਲ ਕਰ ਰਿਹਾ ਫ੍ਰੀ ਆਫ ਕੋਸਟ ਹੋ ਰਹੀ ਹੈ, ਜੇ ਇਹਦੇ ਤੁਸੀਂ 50% ਉਹਦੇ ਤੇ ਕੰਮ ਕਰੋ, ਸਿਸਟਮ ਨੂੰ ਇੰਪਰੂਵ ਕਰੋ, ਜੋ ਵਿੱਚ ਕਰਪਸ਼ਨ ਹੋ ਰਿਹਾ, ਜੋ ਲੀਕੇਜ ਹੋ ਰਹੀ ਹੈ, ਇਹਨੂੰ ਖਤਮ ਕਰ ਦਿਓ, ਕਾਰਪੋਰੇਸ਼ਨ ਕੋਲ ਬਹੁਤ ਪੈਸਾ ਆ ਜਾਏਗਾ ਤੇ ਇਹ ਤੁਹਾਨੂੰ ਰੇਟ ਵੀ ਵਧਾਉਣ ਦੀ ਕੋਸ਼ਿਸ਼ ਨਹੀਂ ਕਰਨੀ ਪਏਗੀ। ਇਹ ਜਿਹੜੀ ਜਨਤਾ ਦੀ ਚੀਜ਼ ਹੈ, ਜਨਤਾ ਤੱਕ ਰਹੇਗੀ, ਗਰੀਬ ਬੰਦਿਆਂ ਨੂੰ ਉਹ ਸੁਵਿਧਾਵਾਂ ਵੀ ਮਿਲਦੀਆਂ ਰਹਿਣਗੀਆਂ। ਪਰ ਜਿਹੜੇ ਵਿੱਚ ਵਿਚੋਲੀਏ ਬਣ ਕੇ ਭ੍ਰਸ਼ਟਾਚਾਰ ਕਰ ਰਹੇ ਨੇ, ਸਿਰਫ ਉਹਨਾਂ ਨੂੰ ਫੜਨ ਦੀ ਜ਼ਰੂਰਤ ਹੈ। ਜੇ ਤੁਸੀਂ ਉਹਨਾਂ ਨੂੰ ਫੜਨ 'ਚ ਕਾਮਯਾਬ ਹੋ ਜਾਂਦੇ ਹੋ ਤੇ ਇਹ ਜਿਹੜਾ ਕਨਸੈਪਟ ਹੈ ਐਜ਼ it is ਚੱਲਦਾ ਰਹੇਗਾ, ਕਾਰਪੋਰੇਸ਼ਨ ਕੋਲ ਵੀ ਸਰਪਲਸ ਪੈਸਾ ਆਏਗਾ ਤੇ ਕਾਰਪੋਰੇਸ਼ਨ ਨੂੰ ਜ਼ਰੂਰਤ ਵੀ ਨਹੀਂ ਪਏਗੀ ਵੀ ਇਹਦੇ ਚਾਰਜਿਸ ਹੋਰ ਵਧਾਏ ਜਾਣ।
ਮਿਹਰਬਾਨੀ, thank you. ਸੋ ਤੁਸੀਂ ਸੁਣਿਆ ਚੰਡੀਗੜ੍ਹ ਕਾਰਪੋਰੇਸ਼ਨ 'ਚ ਵੱਡੇ ਪੱਧਰ ਤੇ ਜਿਹੜਾ ਘਪਲਾ ਹੋ ਰਿਹਾ, ਔਰ Chandigarh Dinbhar News ਦਾ ਮਕਸਦ ਇਹੀ ਹੈ ਵੀ ਨਾ ਸਰਕਾਰਾਂ ਨੂੰ ਚੂਨਾ ਲੱਗੇ, ਨਾ ਗਰੀਬਾਂ ਨਾਲ ਕੋਈ ਧੱਕਾ ਹੋਵੇ। ਔਰ ਆਸ ਕਰਦੇ ਹਾਂ ਜਿਵੇਂ ਜੋਗੇਸ਼ ਢੀਂਗਰਾ ਹੁਣਾਂ ਨੇ ਇਹ ਕੰਪਲੇਂਟ ਕੀਤੀ ਹੈ ਵਿਜੀਲੈਂਸ ਨੂੰ, ਇਹਦੇ ਵਿੱਚ ਜਿਹੜੇ ਦੋਸ਼ੀ ਨੇ ਉਹ ਬੇਨਕਾਬ ਹੋਣਗੇ।